ਜਿਵੇਂ ਕਹਿੰਦੇ ਹੁੰਦੇ ਨੇ ਬਾਲੀਵੁੱਡ ਹੋ ਗਿਆ ਹਨਾ, ਬੰਬੇ ਵਾਲਾ, ਉੱਥੇ ਵੀ ਆਪਣਾ ਟਰੈਕਟਰ ਜਾ ਰਿਹਾ ਬਾਈ।
ਹੂੰ ਬੰਬੇ ਵਾਲਾ, ਕਿਆ ਬਾਤ ਹੈ।
ਧਰਮਿੰਦਰ ਨੀ ਗਾ, ਧਰਮਿੰਦਰ ਜਿਹੜੇ ਹੈਗੇ ਨੇ ਆਪਣੇ ਇੰਡਸਟਰੀ ਦੇ ਕਿੰਗ ਹੀ ਨੇ ਦਿਓਲ ਸਾਹਿਬ ਹਨਾ, ਉਹਨਾਂ ਦੇ ਫਾਰਮ ਦੇ ਵਿੱਚ ਇੱਕ ਟਰੈਕਟਰ ਜਾਣਾ ਬਾਈ ਆਪਣੇ ਤੋਂ।
ਦਿਓਲ ਦਿਓਲ ਫੈਮਿਲੀ। ਹੂੰ ਕਿਆ ਬਾਤ ਹੈ। ਪੰਜਾਬ ਦਾ ਇਹੋ ਜਿਹਾ ਬੰਦਾ ਮਿਲਾਉਣਾ ਤੁਹਾਨੂੰ ਮਿੱਤਰੋ, ਜਿਹੜਾ ਨੇਵੀ ਦੀ ਜੌਬ ਠੁਕਰਾ ਕੇ ਆਇਆ ਤੇ ਚੋਟੀ ਦਾ ਬਾਕਸਰ ਰਿਹਾ, ਗੋਲਡ ਮੈਡਲਿਸਟ ਹਨਾ। ਪਰ ਅੱਜ ਕੱਲ ਬੰਦਾ ਟਰੈਕਟਰਾਂ ਦੀ ਮੋਡੀਫਿਕੇਸ਼ਨ ਕਰਦਾਗਾ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਰਹਿ ਕੇ। ਪੂਰਾ ਐਂ ਦੇਖ ਲਈਏ ਵੀ ਖੁੱਲਾ ਡੁੱਲਾ ਆਪਦਾ ਵਰਕਸ਼ਾਪ ਬਣਾਈ ਵੀ ਆ। ਚਰਚੇ ਮੋਡੀਫਿਕੇਸ਼ਨ ਦੇ ਇੰਡੀਆ ਛੱਡ ਬਈ ਦੂਰ ਦੂਰ ਦੇਸ਼ਾਂ ਤੱਕ ਹੋਏ ਪਏ ਆ, ਜਿਹੜੇ ਆਪਣੇ ਭਰਾ ਪੰਜਾਬੀ ਬਾਹਰ ਬੈਠੇ ਆ। ਮੋਡੀਫਿਕੇਸ਼ਨ ਮੈਨੂੰ ਨਹੀਂ ਲੱਗਦਾ ਜਿੰਨੀ ਤਾਂ ਮੈਂ ਦੇਖ ਰਿਹਾ ਟਰੈਕਟਰ ਤਿਆਰ ਹੋਏ ਵੇ ਸਿਰੇ ਦੀ, ਆਪਾਂ ਕਹਿ ਲਈਏ ਇੰਡੀਆ ਦੇ ਵਿੱਚ ਹੀ ਮੰਨ ਲਈਏ ਕਿ ਗੋਰੇ ਮੋਡੀਫਿਕੇਸ਼ਨ ਇਹਦੇ ਕਰਦੇ ਨਹੀਂਗੇ, ਸਾਰਿਆਂ ਨੂੰ ਸਿਰੇ ਦੀ ਮੋਡੀਫਿਕੇਸ਼ਨ ਕਰਦਾ ਬਾਈ। ਕਪਤਾਨ ਨਾਲ ਮਿਲਾਉਣੇ ਆ ਤੇ ਕਰਦੇ ਆ ਗੱਲਬਾਤ। ਬਹੁਤ ਸੋਹਣੇ ਟਰੈਕਟਰ ਤਿਆਰ ਕਰਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਬਾਈ, ਹੋਰ ਠੀਕ ਹੋ ਬਾਈ? ਬਲਜਿੰਦਰ ਜੀ ਆਇਆਂ ਨੂੰ ਬਾਈ।
ਵਧੀਆ, ਚੜ੍ਹਦੀ ਕਲਾ ਬਾਈ ਜੀ। ਬਿਲਕੁਲ ਬਾਈ, ਮੈਂ ਜਿਵੇਂ ਗੱਲ ਕੀਤੀ ਹੈ ਵੀ ਤੁਸੀਂ ਹਨਾ ਮਿੱਟੀ ਨਾਲ ਜੁੜੇ ਹੋਏ ਹੋ,
ਹਾਂਜੀ ਹਾਂਜੀ
ਨੇਵੀ ਵੀ ਠੁਕਰਾ ਕੇ ਆ ਗਏ ਜੌਬ, ਬਾਕਸਿੰਗ ਦਾ ਸੀਗਾ, ਚਲੋ ਉਹ ਸਟੋਰੀ ਇੱਕ ਵੱਖਰੀ ਕਰਾਂਗੇ, ਪਰ ਅੱਜ ਤੁਸੀਂ ਪਿੰਡ 'ਚ ਰਹਿ ਕੇ ਮੋਡੀਫਿਕੇਸ਼ਨ ਕਰਦੇ ਆ ਨਾ, ਤੇ ਇਹ ਮੈਨੂੰ ਬਹੁਤ ਵਧੀਆ ਲੱਗੀ।
ਠੀਕ ਹੈ ਜੀ। ਹਾਂਜੀ,
ਇੱਕ ਚੀਜ਼ ਮੈਂ ਹੋਰ ਵੀ ਦਿਖਾ ਦਿਆਂ, ਟਰੈਕਟਰਾਂ ਦੀ ਗੱਲ ਬਾਅਦ 'ਚ ਕਰਾਂਗੇ, ਤੁਸੀਂ ਪਿੱਛੇ ਫੋਟੋਆਂ ਦੇਖ ਸਕਦੇ ਹੋ ਕਿੰਨਾ ਬਾਈ ਜੁੜਿਆ ਹੋਇਆ ਪੰਜਾਬ ਨਾਲ। ਤੁਸੀਂ ਮੈਨੂੰ ਲੱਗਦਾ ਵੀ ਤੁਹਾਨੂੰ ਬਿਆਨ ਕਰਨ ਜਾਂ ਕੋਈ ਮੈਂ ਦੱਸਣ ਦੀ ਲੋੜ ਨਹੀਂ, ਤੁਸੀਂ ਫੋਟੋਆਂ ਤੋਂ ਹੀ ਅੰਦਾਜ਼ਾ ਲਾ ਲਓਗੇ ਨਾ। ਤੇ ਦੂਜੀ ਗੱਲ ਆ ਵੀ ਮੋਡੀਫਿਕੇਸ਼ਨ 'ਚ ਸਿਰਾ ਕਰਾ ਦਿੰਦਾ ਗਾ ਬਈ। ਗੱਲ ਕਿੱਥੋਂ ਸ਼ੁਰੂ ਕਰੀਏ, ਕਿਹੜੇ ਕਿਹੜੇ ਸਿਸਟਮਾਂ ਤੋਂ, ਮਿਊਜ਼ਿਕ ਸਿਸਟਮਾਂ ਤੋਂ ਸ਼ੁਰੂ ਕਰੀਏ ਜਾਂ ਟਰੈਕਟਰਾਂ ਤੋਂ ਕਰੀਏ?
ਜਿੱਥੋਂ ਬਾਈ ਤੁਹਾਨੂੰ ਸਹੀ ਲੱਗਦਾ ਕਰੋ ਸ਼ੁਰੂ।
ਪਿੰਡ ਮੈਂ ਦੱਸਣਾ ਭੁੱਲ ਗਿਆ।
ਹਾਂ, ਪਿੰਡ ਬਾਈ ਆਪਣਾ ਕੋਟ ਭਾਰਾ ਹੈਗਾ ਤੇ ਕਪਤਾਨ ਭਾਰੇ ਵਾਲਾ ਵੀ ਕਹਿ ਦਿੰਦੇ ਨੇ ਮੈਨੂੰ, ਤੇ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਆਪਣੇ ਮਤਲਬ ਸੋਸ਼ਲ ਮੀਡੀਆ ਤੇ ਅਕਾਊਂਟ ਬਣੀ ਹੋਏ ਨੇ ਹਨਾ, ਤੇ ਆਪਾਂ ਪਿੰਡ ਦੇ ਨਾਂ ਤੇ ਹੀ ਰੱਖਿਆ ਸੀਗਾ।
ਹਾਂਜੀ ਬਿਲਕੁਲ ਬਈ, ਵੈਸੇ ਤਾਂ ਸਾਰੇ, ਹਾਂਜੀ ਵੈਸੇ ਤਾਂ ਸਾਰੇ ਜਾਣਦੇ ਹੀ ਆ ਤੁਸੀਂ, ਤੇ ਕਪਤਾਨ ਬਾਈ ਫਿਰ ਸਿਰਾ ਆਤੀ ਕਰਾਉਂਦਾ ਗਾ।
ਹਾਂ
ਆਹ ਤੁਹਾਡੇ ਸਾਹਮਣੇ ਆ ਟਰੈਕਟਰ ਜਗਮਗ ਜਗਮਗ ਕਰੀ ਜਾਂਦੇ ਆ। ਇਹੋ ਜਿਹੀਆਂ ਖਾਸੀਅਤਾਂ ਮੋਡੀਫਿਕੇਸ਼ਨ ਦੇ ਵਿੱਚ, ਮਿਊਜ਼ਿਕ ਸਿਸਟਮ ਲਾਏ ਹੋਏ ਆ ਉਨਾਹਠ ਗਿਆਰਾਂ ਦੇ ਵਿੱਚ, ਬਹੁਤ ਸੋਹਣਾ ਇੱਕ ਕੀਤਾ ਹੋਇਆ ਬਾਈ ਨੇ ਮਿਊਜ਼ਿਕ ਸਿਸਟਮ ਦੇ, ਉਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਗੱਲ ਹੀ ਮਿਊਜ਼ਿਕ ਸਿਸਟਮ ਤੋਂ ਕਰ ਲੈਂਦੇ ਆ ਬਾਈ, ਹਨਾ।
ਹਾਂਜੀ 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 ਬਾਈ।
ਮੇਨ ਮਤਲਬ ਤਾਂ ਮਿਊਜ਼ਿਕ ਸਿਸਟਮ ਆ, ਤੁਹਾਡੇ ਕੋਲੇ ਸਾਰੀਆਂ ਪੇਟੀਆਂ ਪਈਆਂ ਹਨਾ, ਹੋਰ ਵੀ ਤੁਸੀਂ ਦੱਸ ਰਹੇ ਸਟਾਕ ਪਿਆ ਆਪਣੇ ਕੋਲੇ।
ਸਟਾਕ ਹਾਂ ਬਾਈ, ਵਾਧੂ ਸਟਾਕ।
ਹੂੰ ਕਿਹੜਾ ਕਿਹੜਾ ਆਪਣੇ ਕੋਲੇ ਸਿਸਟਮ ਆ ਜਾਂਦੇ ਆ?
ਸਿਸਟਮ ਆਪਣੇ ਕੋਲ ਵੀ A to Z ਸਾਰੀ ਨੇ ਬਲਜਿੰਦਰ।
ਹੂੰ
ਮੰਨ ਲਓ ਬਾਰਾਂ ਇੰਚੀ, ਜਿਵੇਂ ਆਪਾਂ ਬੇਸਾਂ ਤੋਂ ਗੱਲ ਕਰ ਲੈਂਦੇ ਹਾਂ, ਆਮ ਸਾਰੇ ਬੇਸਾਂ ਵਾਲੇ ਸਿਸਟਮ ਆਉਣ ਲੱਗ ਗਏ।
ਠੀਕ ਹੈ ਬਾਈ।
ਤੇ ਆਹ ਜਿਵੇਂ ਲਾ ਲਓ ਤੁਸੀਂ ਬਾਰਾਂ ਇੰਚੀ ਵਾਲੇ ਸਟਾਰਟਿੰਗ ਮਾਡਲ ਆ ਗਿਆ ਆਪਣੇ, ਤੇ ਫਿਰ ਪੰਦਰਾਂ ਇੰਚੀ ਆ ਗਿਆ, ਦੋ ਬੇਸਾਂ ਵਾਲਾ ਆ ਗਿਆ, ਫਿਰ ਤਿੰਨ ਬੇਸਾਂ ਵਾਲਾ ਆ ਗਿਆ, ਪੰਦਰਾਂ ਇੰਚੀ ਇੱਧਰ ਪਿਆ, ਫਿਰ ਚਾਰ ਬੇਸਾਂ ਵਾਲਾ ਆ ਗਿਆ ਪੰਦਰਾਂ ਇੰਚੀ।
ਹੂੰ ਹੂੰ ਠੀਕ ਹੈ ਬਾਈ, ਠੀਕ ਹੈ, ਬਿਲਕੁਲ ਬਾਈ। ਜਿਹੜੇ ਹਿਸਾਬ ਨਾਲ ਬਾਈ ਹੁਣ ਤੱਕ ਮੈਂ ਸੁਣਿਆ, ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਸਿਰੇ ਵਾਲਾ ਮਿਊਜ਼ਿਕ ਸਿਸਟਮ ਹੋਊਗਾ।
ਹਾਂ ਫਿਰ ਉਹ
ਇੱਕ ਵਾਰੀ ਤੁਸੀਂ ਇੱਥੇ ਆ ਜਾਓ, ਤੁਸੀਂ ਐ ਖਾਲੀ ਨਹੀਂ ਮੁੜਦੇ, ਇੱਕ ਵਾਰੀ ਲਵਾ ਕੇ ਜਾਓਗੇ ਜਦੋਂ ਇੱਥੇ ਆ ਗਏ। ਮੇਰੇ ਕਹਿਣ ਤੇ ਆ ਜਾਓ, ਮਿਊਜ਼ਿਕ ਸਿਸਟਮ ਲਵਾ ਕੇ ਦੇਖਿਓ ਬਾਈ ਦਾ, ਮੈਂ ਕਹਿਣਾ ਵੀ ਤੋੜ ਨਹੀਂਗਾ।
ਹਾਂਜੀ ਹਾਂਜੀ
ਕਿਉਂ ਜੇ ਬਾਈ ਕਹਿੰਦਾ, ਉਹ ਕਹਿੰਦਾ ਨਹੀਂ ਮਾਣ ਵਾਲੀ ਗੱਲ ਆ, ਪਰ ਮੈਂ ਆਪ ਸੁਣਿਆ ਤੋੜ ਹੈ ਨਹੀਂ, ਵਾਕਈ ਹੈ ਨਹੀਂ।
ਹਾਂਜੀ ਬਾਈ ਜੀ।
ਆ ਸਾਰੀ ਚਾਦਰਾਂ ਚੂਦਰਾਂ ਹੀ ਹਿੱਲਣ ਲਾਤੀਆਂ ਸੀ, ਆ ਬਾਈ ਨੇ ਚਲਾਇਆ ਸੀਗਾ। ਤੇ ਬਾਈ ਇੱਧਰ ਆ ਜਾਂਦੇ ਆਪਾਂ, ਟਰੈਕਟਰਾਂ ਦੀ ਗੱਲ ਕਰ ਲੈਂਦੇ ਹਾਂ। ਇੱਧਰ ਸਵਰਾਜ ਖੜਾ ਤੁਹਾਡੇ ਕੋਲੇ ਹਨਾ, ਇਹਦਾ ਕੀ ਕੰਮ ਕਰਿਆ ਬਾਈ?
ਹਾਂਜੀ ਬਾਈ।
ਇਹ ਤਾਂ ਬਈ ਬਲਜਿੰਦਰ ਸਾਰੇ ਹੀ ਕੀਤਾ A to Z। ਆ ਬੰਪਰ ਲਾਇਆ ਪਹਿਲਾਂ ਤਾਂ ਆਪਾਂ ਇਹਦੇ, ਸਵਾ ਦੋ ਕੁਇੰਟਲ ਦਾ weight ਹੈ ਇਹਦੇ ਬੰਪਰ ਦੇ ਵਿੱਚ।
ਹਾਂਜੀ, ਆ ਮੈਂ ਪਹਿਲਾਂ ਦੇਖ ਕੇ ਹਟਿਆ, ਮੈਂ ਕਿਹਾ ਪੂਰਾ ਨਿੱਗਰ ਆ, ਆ ਦੱਸਦਾ ਆਪਦਾ ਹਨਾ।
ਹਾਂ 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 ਬਾਕੀ ਇਹ ਚੀਜ਼ ਹੁੰਦੀ ਹੈ ਮੇਨ ਫਿਨਿਸ਼ਿੰਗ ਵਗੈਰਾ ਆਪਾਂ ਧਿਆਨ ਰੱਖੀਦਾ ਬਈ, ਵੀ ਮਤਲਬ ਇਹ ਕਿਤੇ ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੋਂ ਪਤਾ ਵੀ ਲੱਗ ਜੂਗਾ ਵੀ ਹਨਾ ਕਿੱਥੋਂ ਬਣਿਆ ਜਾਂ ਕਿਵੇਂ ਗੱਲਬਾਤ ਹੈ।
ਹੂੰ, ਸਫਾਈ ਆ। ਠੀਕ ਠੀਕ ਆ ਬਾਈ।
ਸਫਾਈ ਨਾਲ ਕੰਮ ਹੋਇਆ ਹੋਇਆ ਹੈਗਾ।
ਹੂੰ, ਠੀਕ ਆ ਬਾਈ,
ਬੰਪਰ ਦਾ ਕੀਤਾ ਹੋਇਆ ਬਾਈ, ਤੇ ਫਿਰ ਆਪਾਂ ਇਹਦੇ ਡਾਊਨ ਸੀਲਿੰਗ ਛਤਰੀ ਲਾਈ ਆ ਪਹਿਲਾਂ ਤਾਂ, ਫਿਰ ਇਹਦੇ ਵਿੱਚ ਡਾਊਨ ਸੀਲਿੰਗ ਹੋਈ ਹੋਈ ਹੈਗੀ।
ਕਿਆ ਬਾਤ ਹੈ। ਆਹ ਜਿਹੜੀ ਡਾਊਨ ਸੀਲਿੰਗ ਕੀਤੀ ਹੈ ਨਾ ਮਿੱਤਰੋ, ਆਹ ਦੇਖੋ ਤੁਸੀਂ, ਪੰਜਾਬ 'ਚ ਕਿਤੇ ਲੱਭ ਕੇ ਦਿਖਾ ਦਿਓ ਮੈਨੂੰ ਇਹੋ ਜਿਹੀ ਕੀਤੀ ਵੀ। ਜਗਮਗ ਜਮ ਕਰਦਾ ਨਾ, ਸਫਾਈ ਮੇਨ ਕੀ ਜਾਂਦੇ ਹੁੰਦੇ ਵੀ ਆਪਾਂ ਸਾਰੇ ਦੇਖੇ ਹੋਣੇ ਆ ਨਾ ਕਰੀਆਂ ਵੱਖੋ ਵੱਖ, ਪਰ ਜਿਹੜੀ ਇਹਦੀ ਸਫਾਈ ਆ ਆਪਾਂ ਕਹਿ ਲਈਏ ਪ੍ਰੋਪਰ ਤਰੀਕੇ ਨਾਲ ਵਧੀਆ ਫਿਟਿੰਗ ਆਈ ਵੀ ਆ, ਆਪਾਂ ਕਹਿ ਲਈਏ ਵੀ ਲੱਗਿਆ ਸੋਹਣਾ ਲੱਗਦਾ ਗਾ। ਉਹ ਚੀਜ਼ ਆ, ਉਹ ਹੱਥ ਦਾ ਕਮਾਲ ਆ, ਹੱਥ ਦੀ ਸਫਾਈ ਲਾ ਲਈਏ, ਤਜਰਬਾ ਕੰਮ ਕਰਦੇ ਨੂੰ ਕਾਫੀ ਟਾਈਮ ਹੋ ਗਿਆ ਬਾਈ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਆਹ ਟਰੈਕਟਰ ਤੇ ਲੱਗੀ ਵਾ, ਤੁਸੀਂ ਐਂ ਦੇਖੋ ਵੀ ਕਿਆ ਬਾਤ ਹੈ। ਬਾਈ ਯਾਰਾਂ ਤੋਂ ਬਹੁਤ ਸਾਰੇ ਮਤਲਬ ਕਲਾਕਾਰ ਜਿਹੜੇ ਵੀ ਹਨਾ ਨਾਮੀ ਆ, ਉਹ ਵੀ ਤਿਆਰ ਕਰਵਾ ਕੇ ਆਪ ਇੱਥੇ ਆ ਆਉਂਦੇ ਆ, ਖੁਦ ਆਉਂਦੇ ਆ, ਤੇ ਉਹ ਕਹਿੰਦੇ ਵੀ ਹਨਾ ਕਲਾ ਆ ਗਈ, ਕਲਾ ਕਰਕੇ ਹੀ ਆਉਂਦੇ ਹੈਗੇ।
ਹਾਂਜੀ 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 ਆਉਂਦੇ। ਹਾਂਜੀ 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 ਇਹ ਇਹ ਹੈਗਾ ਬਈ, ਇਹ ਵੀ ਬਾਹਰੋਂ ਬਾਹਰ ਟਰੈਕਟਰ ਹੈਗਾ ਹੈਗਾ ਕੈਨੇਡਾ ਬਾਈ ਆਪਣਾ ਲਾਡੀ ਟਵਾਣਾ, ਉਹਨੇ ਤਿਆਰ ਕਰਾਇਆ ਆਪਦੇ ਬ੍ਰਦਰ ਵਾਸਤੇ, ਗਿਫਟ ਹੀ ਕੀਤਾ ਆਪਦੇ ਬ੍ਰਦਰ ਨੂੰ।
ਤੇ ਹਾਂਜੀ ਬਾਈ, ਠੀਕ ਹੈ, ਕਿਆ ਠੀਕ ਹੈ ਬਾਈ।
ਤੇ ਵੈਸੇ ਪਿੰਡ ਉਹਨਾਂ ਦਾ ਕੋਟਫੱਤਾ ਪਿੰਡ ਹੈ ਇੱਥੇ।
ਕਿ ਕਿੰਨੇ ਬਾਈ ਇਹ ਲੱਗਿਆ ਇੰਚੀ ਵਾਲੇ ਤੇ ਕਿੰਨੇ ਸਪੀਕਰ ਹੈ ਇਹਦੇ ਵਿੱਚ?
ਇਹ ਚ ਪੰਦਰਾਂ ਇੰਚੀ ਤਿੰਨ ਬੇਸਾਂ ਵਾਲਾ ਸਿਸਟਮ ਆ ਬਾਈ ਬਲਜਿੰਦਰ।
ਅੱਛਾ ਬਾਈ, ਠੀਕ ਹੈ।
ਤੇ ਬਾਕੀ ਇਹ ਜਿਵੇਂ ਆ ਇੰਨਾ ਸਾਜੋ ਬਾਜ ਲੱਗਿਆ, ਇਹ ਇਹ ਨਹੀਂ ਹੈਗਾ ਵੀ ਬਸ ਇਕੱਲਾ ਦਿਖਾਉਣ ਨੂੰ ਹੀ ਆ, ਇਹਦੀ ਲਾਈਫ ਵੀ ਹੈ।
ਹਾਂਜੀ ਬਾਈ, ਹਾਂਜੀ।
ਮਤਲਬ ਹਾਂ,
ਵੀ ਐਂ ਨਹੀਂਗਾ ਵੀ ਮਹੀਨੇ ਬਾਅਦ ਜਾਂ ਹੋਰ ਹੀ ਕਿਤੋਂ ਕਿਤੋਂ ਲੈ ਜਾਂਦੀਆਂ ਟੇਪਾਂ ਜਾਂ ਜਗਣੋਂ ਬੁਝਣੋਂ ਜੇ ਹਟ ਜਾਂਦੀਆਂ ਉਹ।
ਨਾ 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 ਮਤਲਬ ਹੀ ਨਹੀਂ। ਜ- ਖੇਤੀ ਜਿਵੇਂ ਮਰਜ਼ੀ ਕਰਨ, ਵੀ ਇਹ ਨਹੀਂ ਹੈਗਾ ਕੋਈ ਦਿੱਕਤ ਆ ਜੂ, ਕੋਈ ਕੋਈ ਚੀਜ਼ ਲੈ ਕੇ ਡਿੱਗ ਜੂ ਜਾਂ ਟੁੱਟ ਜੂ, ਅਗਲਾ ਕਹਿੰਦਾ ਪਤਾ ਨਹੀਂ ਯਾਰ ਇਹ ਇਕੱਲੀਆਂ ਰੀਲਾਂ ਵਾਲੇ ਟਰੈਕਟਰ ਨਹੀਂ ਹੈਗੇ, ਚਾਹੇ ਖੇਤੀ ਕਰਨ ਇਹਦੇ ਨਾਲ।
ਹੂੰ ਹੂੰ ਰੀਲਾਂ ਵਾਲੇ ਖੇਤੀ ਵਾਲੇ ਵੀ ਆ।
ਹਾਂ, ਇਹਦੀ ਲਾਈਫ ਹੈ ਹਰੇਕ ਚੀਜ਼ ਦੀ, ਮਜ਼ਬੂਤੀ ਵਾਲਾ ਕੰਮ ਹੋਇਆ ਹੋਇਆ ਹੈਗਾ।
ਬਿਲਕੁਲ ਬਾਈ। ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਐਡੇ ਐਡੇ ਡੈਕ ਲਵਾ ਲਏ ਜਾਂ ਕੁਛ ਕਰਾ ਲਏ, ਡੈਕ ਤਾਂ ਆਪਾਂ ਦੇਖੀਏ ਬਈ ਸ਼ੁਰੂ ਤੋਂ ਹੀ ਲੱਗਦੇ ਆ ਰਹੇ ਆ, ਉਦੋਂ ਚਲੋ ਟ੍ਰੈਂਡ ਸੀ ਛੋਟੀਆਂ ਢੋਲਕੀਆਂ ਦਾ, ਸਮਾਂ ਸਮਾਂ ਬਦਲਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਹੁਣ ਮੈਨੂੰ ਲੱਗਦਾ ਉਹ ਵੀ ਮੋਬਾਇਲ ਦੇਖਦੇ ਹੋਣੇ ਟੱਚ ਵਾਲੇ, ਜਿਨ੍ਹਾਂ ਕੋਲੇ ਮੋਬਾਇਲ ਨਹੀਂ ਸੀ ਹਨਾ, ਤੇ ਉਸ ਹਿਸਾਬ ਨਾਲ ਅੱਜ ਵੀ ਇਹ ਵੀ ਟ੍ਰੈਂਡ ਬਦਲਦਾ ਹੀ ਆ ਹਨਾ, ਤੇ ਲੱਗਦੇ ਆਪਾਂ ਕਹਿ ਦਿੰਦੇ ਵੀ ਵੱਡੇ ਵੱਡੇ ਲਵਾ ਕੇ ਆਏ ਕਿਉਂ ਫਿਰਦੇ ਆ।
ਨਹੀਂ ਸੀਗਾ, ਬਦਲਦਾ ਜੀ। ਹਾਂਜੀ ਹਾਂਜੀ
ਹੁਣ ਆਹ ਉਨਾਹਠ ਗਿਆਰਾਂ ਬਈ, ਇਹ ਵੀ ਤੁਸੀਂ ਤਿਆਰ ਕਰਿਆ, ਤੇ ਆਹ ਮਿਊਜ਼ਿਕ ਸਿਸਟਮ ਬਈ ਬੜਾ ਜ਼ਬਰਦਸਤ ਲੱਗਿਆ।
ਹਾਂਜੀ ਇਹ ਹੈਗਾ ਨਾ। ਹਾਂਜੀ, ਇਹ ਵੀ ਤਿਆਰ ਕੀਤਾ ਬਾਈ।
ਇਹਦੇ ਵਿੱਚ ਇੱਕ ਖਾਸੀਅਤ ਆ, ਉਹ ਮੈਂ ਤੁਹਾਨੂੰ ਦੱਸਦਾ, ਬਾਈ ਤੋਂ ਹੀ ਪੁੱਛਾਂਗੇ। ਤੇ ਇੱਧਰ ਤੁਸੀਂ ਐਂ ਦੇਖੋ ਵੀ ਟਰੈਕਟਰ ਕੱਲਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਸਾਰਾ ਜਗਮਗ ਜਗਮਗ ਟਰੈਕਟਰ ਵੀ ਕਰ ਰਿਹਾ ਨਾਲ।
ਹਾਂਜੀ,
ਤੇ ਇਹਦੇ ਵਿੱਚ ਬਾਈ ਕੀ ਕੁਛ ਫਿੱਟ ਕੀਤਾ?
ਇਹਦੇ 'ਚ ਸਾਰੇ ਹੀ ਆ ਗਿਆ ਬਾਈ A to Z ਬਾਈ।
ਹਾਂਜੀ,
ਤੁਸੀਂ ਲਾ ਲਓ ਪਹਿਲਾਂ ਤਾਂ ਇਹਦੇ 'ਚ ਚਾਰ ਬੇਸਾਂ ਵਾਲਾ ਸਿਸਟਮ, ਜਿਵੇਂ ਰਿਕੁਆਇਰਮੈਂਟ ਸੀ ਕਸਟਮਰ ਦੀ ਬਾਈ, ਚਾਰ ਬੇਸਾਂ ਵਾਲਾ ਸਿਸਟਮ ਲੱਗਿਆ ਹੋਇਆ।
ਹੂੰ,
ਫਿਰ ਉਹਨੂੰ ਸਿਸਟਮ ਨੂੰ ਸਾਰੇ ਨੂੰ ਮੋਡੀਫਾਈ ਕੀਤਾ ਜਿਵੇਂ ਹੁਣ ਚੱਲਦਾ ਬਾਈ ਅੱਜ ਦੇ ਟ੍ਰੈਂਡ 'ਚ।
ਕਿਆ ਬਾਤ ਹੈ। ਇੱਧਰ ਬਾਬਾ ਦੀਪ ਸਿੰਘ ਜੀ,
ਹਾਂ, ਤੇ ਆਪਣੇ ਹਾਂ ਪੁਰਾਣੇ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤਾਂ ਬਾਬਾ ਦੀਪ ਸਿੰਘ ਜੀ ਦੀ ਉਧਰ ਜਿਵੇਂ ਵੀ ਹੈਗੀ ਹੈ ਡਾਊਨ ਸੀਲਿੰਗ ਦੇ ਵਿੱਚ ਹੋ ਗਏ ਆ ਪਿੱਛੇ ਪੰਜਾਬ ਦਾ।
ਮਹਾਰਾਜਾ ਰਣਜੀਤ ਸਿੰਘ ਜੀ। ਹਾਂਜੀ। ਅੱਛਾ, ਇੱਕ ਚੀਜ਼ ਹੋਰ ਬਈ ਮਾੜਾ ਕੋਲੇ ਹੋ ਕੇ ਦਿਖਾ ਦੇ ਤੁਹਾਨੂੰ, ਐਂ ਉੱਪਰ ਹੀ ਨਾ ਲੱਗੂਗੀ ਫਿਟਿੰਗ, ਜੇ ਆਹ ਲਾਈਟਿੰਗ ਜਾ ਰਹੀ ਆ ਜਾਂ ਇੱਥੇ ਪ੍ਰੋਪਰ ਪੈਚ ਬੈਠੀ ਹੋਈ ਆ। ਦੇਖੋ ਕੋਈ ਐਂ ਨਹੀਂਗਾ ਵੀ ਫਾਲਤੂ ਤੁਹਾਨੂੰ ਇੱਥੋਂ ਉੱਠੀ ਮਿਲੂਗੀ, ਐ ਪ੍ਰੋਪਰ ਦੱਸਦੀ ਆ ਚੀਜ਼ ਵੀ ਲੱਗੀ ਆ ਕਿਸੇ ਕਲਾਕਾਰ ਬੰਦੇ ਤੋਂ ਹੀ ਲੱਗੀ ਆ। ਅੱਛਾ, ਇੱਕ ਹੋਰ ਚੀਜ਼ ਦੱਸਦੇ ਸੀ ਜਿਹੜੀ ਇਹਦੇ ਵਿੱਚ ਖਾਸ ਲਾਈ ਹੈ ਬਾਈ, ਉਹ ਕੀ ਲਾਈ ਆ?
ਖਾਸ ਇੱਕ ਤਾਂ ਇਹ ਆ ਬਾਈ, ਇਹ ਟਰੈਕਟਰ ਜਾਣਾ ਬਾਹਰ ਹੀ ਜਾਣਾ ਇਹ ਵੀ ਬਾਈ। ਵੈਸੇ ਤਾਂ ਹੁਸ਼ਿਆਰਪੁਰ ਏਰੀਏ ਤੋਂ ਆਗਾ ਕਸਟਮਰ ਦਾ, ਤੇ ਆਪਣਾ ਇਹ ਆਇਆ ਇਧਰੋਂ ਆਪਣੇ ਬਾਈ ਕਿਸੇ ਹੋਰ ਥਰੂ ਆਇਆ ਆਪਣੇ, ਉਹ ਵੀ ਟਰੈਕਟਰ ਛੋਟੇ ਟਰੈਕਟਰ ਤਿਆਰ ਕਰਦੇ, ਉਹਨਾਂ ਥਰੂ ਆਇਆ ਟਰੈਕਟਰ ਆਪਣੇ ਕੋਲ ਇਹ।
ਹਾਂਜੀ ਬਾਈ। ਹੂੰ ਠੀਕ ਆ ਬਾਈ, ਠੀਕ ਹੈ।
ਤੇ ਵੈਸੇ ਜਾਣਾ ਬਾਹਰ ਬਾਈ, ਕੈਨੇਡਾ ਹੀ ਜਾਣਾ ਟਰੈਕਟਰ ਇਹ।
ਅੱਛਾ,
ਉਧਰ ਜਿਹੜੇ ਉਹਨਾਂ ਦੇ ਗ- ਮਤਲਬ ਗਰਾਜ ਬਣੇ ਹੁੰਦੇ ਨੇ ਬਾਈ ਬਲਜਿੰਦਰ, ਹਾਂ ਉੱਚਾ ਵੀ ਉਹ ਲੱਗਦੇ ਨਹੀਂ ਬਾਈ।
ਉੱਥੇ ਫਿਰ ਬਾਈ ਉੱਚਾ ਜਿਹੜੇ ਹਿਸਾਬ ਨਾਲ ਤਾਂ ਲੱਗਣਾ ਨਹੀਂ ਹੈ ਨਾ, ਛੋਟੇ ਹੁੰਦੇ ਆ।
ਉਹ ਫਿਰ ਉੱਥੇ ਇਹ ਵੀ ਨਹੀਂ ਹੈਗਾ, ਆਪਣੇ ਵਾਲਾ ਕੰਮ ਤਾਂ ਹੈ ਨਹੀਂਗਾ ਵੀ ਛੱਤ ਚੱਕ ਦਿਆਂਗੇ ਜਾਂ ਚੱਕ ਦਿਆਂਗੇ, ਜਿਹੜੇ ਰੂਲ ਆਏ ਉਹ ਉਵੇਂ ਹੀ ਨੇਗੇ।
ਹੂੰ ਹੂੰ ਇਹ ਤਾਂ ਹੂੰ ਇਹ ਤਾਂ ਫਿਰ ਬਾਈ ਲਾਉਣਾ ਪਿਆ ਕਰੂ ਉਹਨਾਂ ਨੂੰ ਜੱਕ ਜੁੱਕ,
ਹਾਂ, ਇਹ ਫਿਰ ਲ- ਇਹ ਲੈਂਦਾ ਹੀ ਕਰਿਆ ਬਾਈ ਬਲਜਿੰਦਰ ਆਪਾਂ ਇਹ।
ਇਹ ਐਂ ਲੈ ਜਾ ਕਰੂਗਾ ਬਾਈ।
ਹਾਂ, ਇਹਦੇ ਆਹ ਦੇਖੋ, ਮੈਂ ਦਿਖਾਉਣਾ ਮਾੜਾ ਜਿਹਾ ਨੇੜੇ ਬਾਈ ਨੂੰ ਕਹੂੰ ਮਾੜਾ ਜਿਹਾ। ਆਹ ਬਾਈ ਪੰਪ ਲੱਗਿਆ ਹੋਇਆ ਇਹਦੇ ਵਿੱਚ, ਆਹ ਦੇਖੋ, ਆਹ ਪੰਪ ਹੈਗਾ, ਇਹਦਾ ਮੂਹਰੇ ਕਨੈਕਸ਼ਨ ਆ ਪੰਪ ਦਾ।
ਕਿਆ ਬਾਤ ਹੈ। ਇਹ ਇਹ ਪੰਪ ਬਾਈ ਕਿਵੇਂ ਫੇਰ ਨਾਲ ਲੱਗਿਆ ਪਿਆ,
ਇਹ ਨ- ਇਹ ਹਾਂ ਬਾਈ, ਜਿਵੇਂ ਜੈਕ ਨਹੀਂ ਚੱਕਦੇ ਹੁੰਦੇ ਆਪਾਂ ਜ- ਹਾਂ, ਹਾਈਡ੍ਰੋਲਿਕ ਆਹ ਲੱਗਿਆ ਹੋਇਆ ਅੱਗੇ, ਇੱਥੇ ਲੱਗਿਆ ਹੋਇਆ।
ਹਾਈਡ੍ਰੋਲਿਕ ਲੱਗਿਆ ਪਿਆ? ਕਿਆ ਬਾਤ ਹੈ। ਅੱਛਾ, ਇਹਨੂੰ ਫਿਰ ਬਾਹਲੇ ਬੰਦਿਆਂ ਦੀ ਲੋੜ ਨਹੀਂ ਪੈਣੀ, ਆਪ ਥੱਲੇ ਉਤਰ ਜੂਗਾ।
ਇੱਕ ਬੰਦਾ ਬਾਈ, ਇੱਕ ਬੰਦਾ ਪੈਕ ਕਰ ਸਕਦਾ, ਇੱਕ ਬੰਦਾ ਇਹਨੂੰ ਚੱਕੋ, ਸਾਰੇ ਦਾ ਸਾਰਾ ਸਿਸਟਮ ਥੱਲੇ ਉਤਰ ਜੂਗਾ ਬਾਈ।
ਕਿਆ ਬਾਤ। ਆ ਹੈਂਡ ਵਾਲਾ ਲੱਗਿਆ ਪਿਆ ਇੱਥੋਂ, ਮਤਲਬ ਰਾਡ ਪੈ ਜਾਣੀ ਆ।
ਹਾਂ, ਆਹ ਸਾਰਾ ਹੈਂਡ ਆ। ਹਾਂ ਬਾਈ, ਰਾੜਾ ਪਾਓ, ਉਹਦੇ ਨਾਲ ਹੀ ਨੀਚੇ ਜਾਣਾ, ਉਹਦੇ ਨਾਲ ਹੀ ਉੱਪਰ ਜਾਣਾ।
ਹਾਂਜੀ, ਹੂੰ ਉੱਪਰ ਜਾਣਾ।
ਹਾਂ, ਇਹ ਵੀ ਨਹੀਂ ਹੈਗਾ ਵੀ ਜਿਵੇਂ ਆਪਾਂ ਖੋਲਤਾ ਤਾਂ ਇੱਕਦਮ ਡਿੱਗ ਪਊਗਾ।
ਹਾਂਜੀ, ਡਿੱਗ ਪਊਗਾ।
ਜਿਵੇਂ ਜਿਵੇਂ ਮਾਰੋਗੇ ਨੀਚੇ ਜਾਊਗਾ ਪੰਪ ਨੂੰ, ਜਿਵੇਂ ਜਿਵੇਂ ਮਾਰੋਗੇ ਉੱਪਰ ਚੱਕਿਆ ਜਾਊਗਾ।
ਹੂੰ ਬਈ ਇੱਕ ਹੋਰ ਚੀਜ਼ ਪੁੱਛ ਲਵਾਂ, ਇੰਨਾ weight ਲੱਗਿਆ, ਪਾਈਪ ਤਾਂ ਨਹੀਂ ਨਰਮ ਹੁੰਦੀ ਜਾਂ ਪਾਈਪ ਵੀ ਸਪੈਸ਼ਲ ਹੁੰਦੀ ਆ?
ਹਾਂਜੀ, ਨਹੀਂ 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 ਬਈ, ਫਿਰ ਸਪੈਸ਼ਲੀ ਬਣਾਈ ਆ ਬਈ, ਹੈਵੀ ਬਣਾਈ ਆ ਨਾ। ਹੁਣ ਲਾ ਲਓ ਤੁਸੀਂ ਡੇਢ ਦੋ ਕੁਇੰਟਲ weight ਹੋ ਗਿਆ ਹੋਊਗਾ ਬਾਈ ਬਲਜਿੰਦਰ ਇਹਦੇ ਵਿੱਚ, ਹਨਾ, ਤੇ ਉਹਨੂੰ ਪ੍ਰੋਪਰ ਵਰਕ ਕਰਦੀ ਆ।
ਹਾਂ ਬਈ,
ਬਾਕੀ ਇਹਦੇ ਵਿੱਚ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਇਹ ਨਹੀਂ ਹੈਗਾ ਵੀ ਇਕੱਲੇ ਪੰਪ ਤੇ ਇੰਨਾ weight ਖੜਾਉਣਾ ਬਹੁਤ ਔਖਾ ਹੈਗਾ।
ਠੀਕ ਹੈ ਬਾਈ। ਹਾਂਜੀ ਬਾਈ।
ਜਦੋਂ ਉੱਪਰ ਚੱਕਤਾ ਬਾਈ, ਇਹਦੇ ਆ ਕਿੱਲੀਆਂ ਲੱਗੀਆਂ ਹੋਈਆਂ, ਆਹ ਦੇਖੋ ਤੁਸੀਂ ਧਿਆਨ ਨਾਲ।
ਹਾਂਜੀ, ਆ ਕਿੱਲੀਆਂ, ਠੀਕ ਹੈ, ਇੱਧਰ ਵੀ ਦਿਖਾ ਦੇ।
ਹਾਂ, ਜਦੋਂ ਉਦੋਂ ਬਾਅਦ ਤੁਸੀਂ ਕਿੱਲੀਆਂ ਪਾ ਦਿਓ, ਕਿੱਲੀਆਂ ਕੱਸ ਦਿਓ, ਉਦੋਂ ਬਾਅਦ ਪੰਪ ਤੇ ਪ੍ਰੈਸ਼ਰ ਨਹੀਂ ਪੈਂਦਾ, ਇਹ ਨਾਰਮਲ ਹੋ ਜਾਊਗਾ।
ਹਾਂਜੀ, ਚੱਲ ਤਾਂ ਹੈ ਨਹੀਂ ਗੀ ਕੋਈ, ਮਤਲਬ ਘਾਹ ਅੱਜ ਕੱਲ੍ਹ ਨੂੰ ਐ ਵੱਜੇ ਠਾ ਠਾ।
ਇਹ ਉਹਦੇ ਕਰਕੇ ਇਹਦੇ ਵਿੱਚ ਬੁਸ਼ ਲੱਗੇ ਹੋਏ ਆ ਬਾਈ, ਇਹਦੇ 'ਚ ਵੀ ਬੁਸ਼ ਆ, ਇਹਦੇ 'ਚ ਵੀ ਬੁਸ਼ ਨੇ।
ਠੀਕ ਹੈ, ਬੁਸ਼ ਲੱਗੇ ਵੇ ਆ, ਪਰ ਇਹਦੀ ਤਾਂ ਮੈਨੂੰ ਲੱਗਦਾ ਬਹੁਤ ਘੱਟ ਲੋਡ ਪੈਣੀ ਹੈ ਲਾਉਣ ਦੀ ਉਹਨਾਂ ਨੂੰ ਕਿ।
ਹਾਂ, ਬੁਸ਼ ਲੱਗੇ ਹੋਏ ਨੇ। ਹਾਂ, ਨਹੀਂ ਫਿਰ ਉਹ ਕਹਿੰਦੇ ਅੰਦਰ ਜਦੋਂ ਲਾਉਣਾ ਤਾਂ ਇਹ ਲਾ ਕੇ ਹੀ ਵੜੂਗਾ ਬਾਈ ਅੰਦਰ।
ਹੂੰ ਠੀਕ ਹੈ।
ਇਹ ਮਤਲਬ ਜਿਵੇਂ ਉਹ ਛੱਤ ਨਹੀਂ ਖੁੱਲਦੀ ਹੁੰਦੀ ਗੱਡੀ ਦੀ, ਬਸ ਐਂ ਖੁੱਲ ਜਾਣਾ ਪਿੱਛੇ ਹੋ ਕੇ ਤੇ ਟਰੈਕਟਰ ਅੰਦਰ ਚਲੇ ਜਾਣਾ ਬਾਈ।
ਹੂੰ ਹੂੰ ਠੀਕ ਹੈ। ਕਿਆ ਪਤਾ।
ਤੇ ਫਿਰ ਜਦੋਂ ਕੱਢਣਾ ਅੰਦਰੋਂ ਕੱਢਣਗੇ, ਕੱਢ ਕੇ ਦੁਬਾਰੇ ਫਿਰ ਇਹ ਕਰ ਲੈਣਾ ਉੱਪਰ, ਬਸ।
ਹਾਂ, ਉੱਪਰ ਲੱਗ ਜਾਣਾ।
ਹਾਂ, ਉੱਪਰ ਫੇਰ ਲੱਗ ਜਾਣਾ ਜੀ।
ਠੀਕ ਹੈ। ਤੇ ਆਹ ਚੀਜ਼ ਵੀ ਸੋਲਿਊਸ਼ਨ ਆ, ਜਿਹੜੇ ਮੈਨੂੰ ਲੱਗਦਾ ਜਿਹੜੇ ਦੇਖ ਰਹੇ ਹੋਣਗੇ, ਹੋ ਸਕਦਾ ਵੀ ਕਈ ਭਰਾ ਨੇ ਲਾਉਣਾ ਹੋਇਆ ਤਾਂ ਲਾ ਵੀ ਸਕਦੇ, ਵਧੀਆ ਸੋਲਿਊਸ਼ਨ ਆ।
ਹਾਂਜੀ, ਹਾਂ,
ਕਈ ਵਾਰੀ ਮਿਊਜ਼ਿਕ ਸਿਸਟਮ ਹੁੰਦਾ, ਕਈ ਵਾਰੀ ਲਾਉਣਾ ਪੈਂਦਾ ਚੈਨ ਕੁੱਪੀ ਨਾਲ, ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਗਾ ਇੱਧਰੋਂ ਬੰਨ ਕੇ ਨਾ, ਫਿਟਿੰਗ ਨਹੀਂ ਆਉਂਦੀ, ਤਾਂ ਆਹ ਚੀਜ਼ ਵੀ ਲਾ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗੀ ਮੈਨੂੰ ਇਹ।
ਚੈਨ ਕੁੱਪੀ ਨਾਲ। ਬਾਕੀ ਦੁਬਾਰੇ ਫਿਟਿੰਗ ਨਹੀਂ ਬਾਈ ਉਵੇਂ ਹੁੰਦੀ ਬਲਜਿੰਦਰ ਜਿਵੇਂ ਹੁਣ ਹੋ ਗਈ ਹਨਾ। ਬਾਕੀ ਹੁਣ ਸਿਸਟਮ ਵੱਡਾ ਲੱਗਿਆ ਇਹਦੇ ਬਾਈ, ਉਹਦੇ ਕਰਕੇ ਆਪਾਂ ਅਲਟਰਨੇਟਰ ਵੀ ਦੋ ਲੱਗੇ ਹੋਏ ਨੇ ਇਹਦੇ।
ਹਾਂਜੀ, ਦੋ ਲਾ ਤੇ ਆਹ ਇਹਦਾ ਕੀ ਬੈਟਰੀ ਵਾਲਾ ਟਰੈਕਟਰ ਦੀ।
ਹਾਂ, ਇਹ ਇਹ ਟਰੈਕਟਰ ਦਾ ਅਲਟਰਨੇਟਰ ਹੈਗਾ ਬਾਈ। ਹਾਂ, ਇਹਦੀ ਬੈਟਰੀ ਇਹਦੇ ਵਿੱਚ ਪਈ ਆ ਅੱਗੇ।
ਠੀਕ ਹੈ ਬਾਈ।
ਆਹ ਅਲਟਰਨੇਟਰ ਹੈਗਾ ਗਾ ਵੱਡਾ ਜੀ, ਇਹਦਾ ਬੈਟਰਾ ਵੱਡਾ ਬਾਈ, ਜਿੱਥੇ ਉਨਾਹਠ ਗਿਆਰਾਂ ਦੀ ਓਰੀਜਨਲ ਬੈਟਰੀ ਹੁੰਦੀ ਹੈ ਉੱਥੇ ਵੱਡਾ ਬੈਟਰਾ ਇਕੱਲੇ ਡੈਕ ਦਾ ਹੈਗਾ ਬਾਈ।
ਤੇ ਇਹਦੀ ਬੈਟਰੀ ਅਲੱਗ ਬਈ? ਕਿਆ ਹੂੰ
ਉਹਦੇ ਨਾਲ ਇਕੱਲਾ ਡੈਕ ਹੋ ਗਿਆ, ਡਾਊਨ ਸੀਲਿੰਗ ਹੋ ਗਈ, ਲਾਈਟਿੰਗ ਹੋ ਗਈ, ਸਾਰਾ ਕਨੈਕਸ਼ਨ ਉਹਦੇ ਨਾਲ ਹੈ। ਕਈ ਵਾਰੀ ਕੀ ਹੈ ਨਾ, ਸਿਸਟਮ ਵੱਡੇ ਨੇ ਬਾਈ, ਤੇ ਮੰਨ ਲਓ ਬੈਟਰੀ ਖੜੇ ਦੀ ਕੋਈ ਚਲਾ ਦਿੰਦਾ ਤੇ ਜਦੋਂ ਡਾਊਨ ਹੋ ਗਿਆ ਟਰੈਕਟਰ ਸਟਾਰਟ ਨਹੀਂ ਹੁੰਦਾ, ਤਾਂ ਹੁਣ ਇਹਦੀ ਬੈਟਰੀ ਅਲੱਗ ਕਰਤੀ ਵੀ ਕੱਲ ਨੂੰ ਜੇ ਡਾਊਨ ਵੀ ਹੁੰਦਾ ਡੈਕ ਬੰਦ ਹੋ ਸਕਦਾ, ਲੇਕਿਨ ਟਰੈਕਟਰ ਸਟਾਰਟ ਹੋਊਗਾ, ਉਹ ਸਿਸਟਮ।
ਹੂੰ ਠੀਕ ਹੈ। ਨਹੀਂ ਹੁੰਦਾ ਬਾਈ। ਹੂੰ। ਜੇ ਜੇ ਟਰੈਕਟਰ ਉਨਾਹਠ ਗਿਆਰਾਂ ਤਿਆਰ ਕਰਵਾਉਣਾ, ਰਜਿਸਟ੍ਰੇਸ਼ਨ ਕਰਾਉਣੀ ਹੋਵੇ, ਕਰ ਦਿਓਗੇ?
ਹਾਂਜੀ ਹਾਂਜੀ ਸਾਰਾ ਬਾਈ। ਹਾਂ ਹਾਂ ਬਾਈ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਉਨਾਹਠ ਗਿਆਰਾਂ ਵੀ ਹੋਵੇ।
ਠੀਕ ਹੈ। ਕੋਈ ਉਨਾਹਠ ਗਿਆਰਾਂ ਫੋਰਡ ਹੋ ਗਿਆ।
ਹਾਂ, ਉਨਾਹਠ ਗਿਆਰਾਂ ਤੇ ਫੋਰਡ ਦੇ ਵਿੱਚ ਸਪੈਸ਼ਲ ਜਿਹਨੇ ਬਾਈ ਕੁਆਲਿਟੀ ਚਾਹੀਦੀ ਹੈ ਕੰਮ ਦੇ ਵਿੱਚ, ਕੁਆਲਿਟੀ ਚਾਹੀਦੀ ਹੈ ਬੰਦੇ ਨੂੰ, ਏ ਟੂ ਜ਼ੈਡ ਬਾਈ।
ਹੂੰ। ਇੰਜਣ ਦੀ, ਗੇਅਰ ਦੀ ਹੋ ਗਈ, ਉਦੋਂ ਬਾਅਦ ਆਪਣਾ ਪੇਂਟ ਸ਼ੇਂਟ ਸਾਰਾ ਕੁਝ ਹੋ ਗਿਆ ਹਨਾ।
ਆਪ ਮੈਂ ਕਿਹਾ ਜੀ ਲਿਖਵਾ ਕੇ ਲੈ ਜਾਓ।
ਉਦੋਂ ਬਾਅਦ ਆਹ ਸਿਰੇ ਵਾਲੀ ਚੀਜ਼ ਆ ਤਾਂ ਦੇਖ ਹੀ ਲਈ ਤੁਸੀਂ ਹਨਾ, ਖੜੀ ਆ, ਇਹਦਾ ਆਪਦੇ ਆਪ ਬਿਆਨ ਕਰ ਰਹੀ ਹੈ, ਸਾਨੂੰ ਦੱਸਣ ਦੀ ਲੋੜ ਹੀ ਨਹੀਂ ਗੀ। ਆਹ ਫੋਰਡ ਬਈ ਤਾਂ ਆਪਣਾ ਇਹਦਾ ਹੁਣ ਕੀ ਨਵਾਂ ਲੈ ਕੇ ਆ ਰਹੇ?
ਹਾਂਜੀ ਹਾਂਜੀ ਹਾਂ, ਇਹ ਆਪਣੇ ਆ ਬਾਈ। ਇਹ ਹੁਣ ਦੁਬਾਰੇ ਥੋੜਾ ਜਿਹਾ ਇਹਨੂੰ ਦੁਬਾਰੇ ਬਾਈ ਨਵੀਂ ਲੁੱਕ 'ਚ ਤਿਆਰ ਕਰਨਾ ਹੁਣ ਆਪਾਂ ਇਹਨੂੰ, ਕਰੋਮ ਵਰਕ ਦੇਣਾ ਇਹਨੂੰ ਸਾਰਿਆਂ ਨੂੰ, ਸਟੀਲ ਵਰਕ, ਕਰੋਮ ਵਰਕ।
ਠੀਕ ਠੀਕ ਆ। ਇੱਕ ਮੈਂ ਤੁਹਾਡਾ ਫਾਰਮ ਟਰੈਕ ਵੀ ਦੇਖੇ, ਬਹੁਤ ਸੋਹਣਾ ਤਿਆਰ ਹੋਇਆ ਸੀ ਕਰੋਮ ਦੇ ਵਿੱਚ ਹਨਾ।
ਹਾਂ ਹਾਂ ਆਪਾਂ ਕੋਈ ਨਹੀਂ ਸ਼ਾਰਟ ਪਾ ਦਿਆਂਗੇ ਬਾਈ, ਵਿੱਚ ਪਏ ਆ ਉਹਦੇ ਉਹ ਵੀ।
ਹਾਂ ਬਿਲਕੁਲ, ਇਹ ਵੀ ਕੋਈ ਨਾ ਆਪਾਂ ਤੁਹਾਡੇ ਨਾਲ।
ਇਹਨੂੰ ਬਾਈ ਬਲਜਿੰਦਰ ਢਾਈ ਸਾਲ ਹੋ ਗਏ, ਦੋ ਤੋਂ ਢਾਈ ਸਾਲ ਹੋ ਗਏ ਟਰੈਕਟਰ ਨੂੰ ਤਿਆਰ ਹੋਏ ਨੂੰ। ਇਹ ਦੇਖੋ ਤੁਸੀਂ।
ਇਹ ਪੇਂਟ ਵਗੈਰਾ ਸਾਰਾ ਉਦੋਂ ਦਾ ਹੀ ਆ।
ਹਾਂ, ਉਦੋਂ ਦਾ ਹੀ ਹੋਇਆ ਹੋਇਆ ਬਾਈ, ਕੋਈ ਦੁਬਾਰੇ ਕੋਈ ਛੇੜਛਾੜ ਨਹੀਂ ਹੋਈ ਇਹਦੀ।
ਕਿਆ ਹੂੰ ਸਹੀ ਹੈ।
ਤੇ ਬਾਕੀ ਤੁਸੀਂ ਦੇਖਦੇ ਹੋ। ਬਾਕੀ ਵੱਡੀ ਗੱਲ ਆਪਾਂ ਨਾ ਜਿਵੇਂ ਤੁਸੀਂ ਬਾਈ ਕਹਿੰਦੇ ਹੁੰਦੇ ਹੋ ਨਾ, ਆਪਾਂ ਰੀਜਨਲ ਲੁੱਕ ਹੀ ਰੱਖ ਕੇ ਰਾਜੀ ਆ ਟਰੈਕਟਰ ਦੀ, ਕੋਈ ਛੇੜਖਾਨੀ ਨਹੀਂ ਜ਼ਿਆਦਾ ਕਰਕੇ ਰਾਜੀ।
ਮੈਂ ਵੀ ਇਹੀ ਕਰਾਂ ਹੁੰਦਾ ਬਾਈ।
ਮਤਲਬ ਇਹਦਾ ਜਿਹੜਾ ਸ਼ੇਡ ਵੀ ਆ, ਮਤਲਬ ਆਪਣੇ ਕੋਲੇ ਦੋ ਹਜ਼ਾਰ ਸੌਰੀ ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਖੜਾ ਸੀ, ਚੁਰਾਨਵੇਂ ਪਚਾਨਵੇਂ, ਭਾਗੀ ਬੰਦਰ ਪਿੰਡ ਖੜਾ ਸੀ ਓਰੀਜਨਲ ਕਿਸੇ ਕੋਲੇ, ਉਹਦੀ ਪਲੇਟ ਖੋਲ ਕੇ ਲਿਆਂਦੀ, ਉਹਦਾ ਸ਼ੇਡ ਓਰੀਜਨਲ ਸੀ ਜਿਹੜਾ ਬਾਈ ਵਿੱਚੋਂ ਕੱਢਿਆ ਅੰਦਰਲੇ ਪਾਸਿਓਂ, ਉਹਦੇ ਨਾਲ ਦਾ ਸ਼ੇਡ ਬਣਵਾ ਕੇ ਲਿਆਂਦਾ ਸੀ ਵੀ।
ਠੀਕ ਹੈ ਬਾਈ। ਹੂੰ ਹੂੰ ਅੱਛਾ, ਬਣਾਇਆ ਰੰਗ। ਅੱਛਾ, ਨਹੀਂ ਇਹਦਾ ਰੰਗ ਹੋਰ ਜਿਵੇਂ ਆਪਾਂ ਦੇਖਦੇ ਨਾ ਬਹੁਤ ਕਈ ਵਾਰੀ ਤਾਂ ਹੋਰ ਹੀ ਬੜਾ ਗੂੜਾ ਜਿਹਾ ਹੋ ਜਾਂਦਾ ਦਾ।
ਹਾਂ, ਵਿੱਚ ਕੋਈ ਡਾਰਕ ਕਰ ਦਿੰਦੇ ਆ ਬਾਈ, ਹਾਂ, ਜਾਂ ਕੋਈ ਹੋਰ ਤਰ੍ਹਾਂ ਦਾ, ਉਹ ਨਹੀਂ ਹੈ, ਓਰੀਜਨਲ ਸ਼ੇਡ ਆ ਬਾਈ ਇਹ।
ਹਾਂ ਉਹ ਜਿਹਾ ਉਹ ਓਰੀਜਨਲ ਜੀ ਸ਼ੇਡ ਬਣਦੀ ਆ ਜਿਵੇਂ, ਤੇ ਇਹ ਬਹੁਤ ਵਧੀਆ ਹਨਾ। ਤੇ ਹੂੰ
ਹਾਂ, ਜਿਹਨੇ ਵੀ ਬਾਈ ਫੋਰਡ ਆ, ਉਨਾਹਠ ਗਿਆਰਾਂ, ਜਿਹੜਾ ਮਰਜ਼ੀ ਟਰੈਕਟਰ ਆ ਬਈ, ਆਪਣੇ ਅੱਠ ਸੌ ਪਚਵੰਜਾ ਵੀ ਤਿਆਰ ਹੋਏ ਹੈਗੇ ਜਿਵੇਂ ਆਹ ਹੋਈ ਜਾਂਦੇ।
ਬਿਲਕੁਲ ਬਈ। ਆਹ ਕਿਵੇਂ ਤਾਂ ਜਿਹਨੂੰ ਚੱਕਿਆ ਖੜਾ ਹੈ, ਮੂਹਰੋਂ ਵੱਡੇ ਟਾਇਰ ਪਾਤੇ, ਪਿੱਛੇ ਛੋਟੇ ਇਹਦੇ।
ਇਹ ਬਾਈ ਬਲਜਿੰਦਰ ਪਿੱਛੋਂ ਕਰਨਾ ਬਾਈ ਇਹਨੂੰ ਹੁਣ, ਮਤਲਬ ਪਿੱਛੇ ਇਹਦੇ ਸੋਲਾਂ ਦੇ ਟਾਇਰ ਪਾਉਣੇ ਆ ਬਾਈ, ਮੂਹਰੋਂ ਪਾਤੇ ਕੇਰਾਂ।
ਅੱਛਾ ਬਈ। ਹੂੰ ਮਾਡਲ ਕਿਹੜਾ ਬਈ ਇਹ?
ਇਹ ਉੱਨੀ ਸੌ ਸ਼ਾਇਦ ਸਤਾਨਵੇਂ ਹੋਊਗਾ ਬਾਈ, ਛਿਆਨਵੇਂ ਸਤਾਨਵੇਂ ਮਾਡਲ ਟਰੈਕਟਰ ਹੈ।
ਠੀਕ ਹੈ ਠੀਕ ਹੈ ਬਈ।
ਲੇਕਿਨ ਇਹਦੇ ਵਿੱਚ ਸਾਰਾ ਬਾਈ ਹੁਣ ਅੱਜ ਦਾ ਜਿਹੜਾ ਪਾਤਾ ਆਪਾਂ ਫਿਊਚਰ ਜਿੰਨੇ ਵੀ ਆ। ਹੁਣ ਤੁਸੀਂ ਪਾਵਰ ਸਟੀਅਰਿੰਗ ਹੋ ਗਿਆ ਵੀਰੇ ਇਹ, ਆਹ ਦੇਖੋ ਸਾਰਾ ਓਰੀਜਨਲ ਫਿਟਮੈਂਟ ਆ ਗਈ ਜਿੰਨੀ ਵੀ ਹੈਗੀ ਆ।
ਠੀਕ ਹੈ। ਹਾਂਜੀ ਬਈ, ਮਤਲਬ ਅਗਲਾ ਹਿੱਸਾ ਵੀ ਚੇਂਜ ਕਰਤਾ ਨਾ।
ਅਗਲਾ ਹਿੱਸਾ ਵੀ ਚੇਂਜ ਆ ਬਾਈ।
ਹੂੰ
ਫਿਰ ਇਹ ਵਿੱਚ ਇਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ ਡਬਲ, ਹਾਂ ਡਬਲ ਕਲੱਚ।
ਗੇਅਰ ਦਾ ਡਬਲ ਕਲੱਚ ਵਗੈਰਾ ਜਿਹੜਾ ਚਲੋ ਹੁੰਦਾ ਕਈਆਂ 'ਚ ਸਿੰਗਲ ਵਾਈਜ਼ ਡਬਲ ਵੀ ਆ ਗਈ ਸੀ ਇਹ।
ਹਾਂ, ਇਹਦੇ ਵਿੱਚ ਬਾਈ ਲਿਫਟ ਤੁਸੀਂ ਦੇਖੋਗੇ ਵਿੱਚ ਦੀ ਹੁੰਦਾ ਸੀਗਾ ਲਿਫਟ ਦਾ ਸਾਰਾ ਕੰਮ, ਕਲੱਚ ਦੇ ਨਾਲ ਕਨੈਕਟ ਸੀ ਉਹ ਉਧਰਲੇ ਪਾਸੇ ਦੀ।
ਹਾਂ ਹਾਂ ਕਨੈਕਟ ਸੀ, ਬਾਹਰ ਕੱਢਤਾ ਪੰਪ।
ਹਾਂ, ਉਹ ਸਾਰਾ ਪੰਪ ਵੀ ਬਾਹਰ ਕੱਢਤਾ ਬਾਈ, ਫਿਟਮੈਂਟ ਵੀ ਓਰੀਜਨਲ ਲਾਈ ਹੋਈ ਆਪਾਂ।
ਠੀਕ ਹੈ ਠੀਕ ਹੈ।
ਵਿੱਚ ਲੋਕ ਕਹਿ ਤਾਂ ਦਿੰਦੇ ਆ ਹਨਾ, ਜਗਾੜਬਾਜੀ ਕਰ ਦਿੰਦੇ ਹੈਗੇ ਉਹਦੇ 'ਚ।
ਹੂੰ ਹੂੰ ਹੂੰ
ਤੁਸੀਂ ਆਹ ਦੇਖੋ ਮਾੜਾ ਜਿਹਾ, ਮੈਂ ਬਾਈ ਨੂੰ ਕਹੂੰ ਨੇੜੇ ਕਰਕੇ ਦਿਖਾਓ।
ਇੱਧਰ ਆਇਓ ਬਈ। ਹਾਂ
ਹਾਂ, ਆਹ ਉਧਰ ਖੜਾ ਹੈਗਾ ਚੌਵੀ ਮਾਡਲ, ਆਹ ਖੜਾ ਚੌਵੀ, ਇਹਦੇ 'ਚ ਇਹਦੀ ਦਿਖਾ ਦਿਓ, ਸਾਰੀ ਓਰੀਜਨਲ ਫਿਟਮੈਂਟ ਆ ਬਾਈ, ਕਿਤੋਂ ਵੀ ਤੁਹਾਨੂੰ ਜਾਲੀ ਨਹੀਂ ਮਿਲੂ।
ਨਹੀਂ ਆਹ ਫਿਟਿੰਗ ਜਮਾ ਕੰਪਨੀ ਵਾਲੀ ਫਿਟਿੰਗ ਆ ਜਿੱਦਾਂ ਆਉਂਦੀ ਆ।
ਹਾਂ, ਕੰਪਨੀ ਵਾਲੀ। ਆਹ ਦੇਖੋ ਜਿਵੇਂ ਬਕਾਇਦਾ ਫਿਲਟਰ ਲਾ ਕੇ ਜਿਹੜਾ ਕੁਛ ਹੈਗਾ ਇੱਥੇ।
ਹੂੰ ਇਹ ਇਹ ਬਾਹਰ ਜਾਣਾ ਟਰੈਕਟਰ।
ਇਹ ਵੀ ਹਾਂ ਬਾਈ, ਇਹ ਯੂ ਐਸ ਏ ਜਾਣਾ ਤੇ ਇਹ ਟਰੈਕਟਰ ਇਹ ਏ ਟੂ ਜ਼ੈਡ ਹੋਊ ਬਾਈ ਸਾਰਾ ਸਾਰਾ, ਮਤਲਬ ਡਾਊਨ ਸੀਲਿੰਗ, ਵੱਡਾ ਸਿਸਟਮ, ਕਰੋਮ ਵਰਕ ਵੀ ਹੋਣਾ ਬਾਈ।
ਠੀਕ ਹੈ। ਇਹਦਾ ਕੀ ਕੁਛ ਕਰਨਾ ਬਾਈ? ਜਿਵੇਂ ਛਤਰੀ ਵਗੈਰਾ ਉਹ ਵੀ ਲਾਉਣੀ ਆ?
ਹਜੇ ਤਾਂ ਕੱਲਾ ਮਕੈਨੀਕਲ ਹੀ ਹੋਇਆ ਇਹਦਾ, ਫਿਰ ਇਹਦੀ ਪੇਂਟ ਜੌਬ ਵੀ ਹੋਣੀ ਹੈ ਹਜੇ ਦੁਬਾਰਾ ਕੰਪਲੀਟ ਕਰ ਦਿਆਂਗੇ ਬਾਈ ਇਹਨੂੰ।
ਹੂੰ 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 ਅੱਛਾ, ਸਾਰਾ ਬਣਨਾ ਇਹ।
ਹਾਂ, ਬਾਕੀ ਜਦੋਂ
ਇਹ ਜਿੱਦਣ ਤਿਆਰ ਹੋ ਗਿਆ ਇਹ ਆਪਾਂ ਪਾਵਾਂਗੇ ਵੀਡੀਓ ਦੀ, ਦਿਖਾਵਾਂਗੇ ਭਰਾਵਾਂ ਨੂੰ।
ਸਭ ਤੋਂ ਪਹਿਲਾਂ ਵੀਡੀਓ ਬਾਈ ਦੇ ਪੇਜ ਤੇ ਆਊਗੀ, ਬਾਈ ਬਲਜਿੰਦਰ ਦੇ ਤੇ ਆਊਗੀ ਇਹ।
ਬਹੁਤ ਸੋਹਣਾ ਇਹ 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 ਟਰੈਕਟਰ ਨਾ ਜਿਹੜੇ ਆਹ ਪੁਰਾਣੇ ਲੁੱਕ ਵਾਲੇ ਬਾਈ, ਤੇ ਬਹੁਤ ਸੋਹਣੇ ਲੱਗਦੇ ਜਦੋਂ ਪੂਰੇ ਐਂ ਤਿਆਰ ਹੋ ਜਾਂਦੇ, ਖੜਨੀ ਤੇ ਸੋਹਣੇ ਬਣ ਜਾਣ ਪੂਰੇ ਜ਼ਬਰਦਸਤ ਆ।
ਹਾਂ,
ਮੈਂ ਇੱਕ ਚੀਜ਼ ਬਾਈ ਹੁਣ ਜਦੋਂ ਸ਼ੁਰੂ ਚ ਆਇਆ ਸੀ ਤੁਹਾਡੇ ਕੋਲ ਆ ਟਰੈਕਟਰ ਖੜਿਆ ਨਵੇਂ, ਆ ਵੀ ਨਵਾਂ ਜਮਾ ਹਨਾ, ਆਹ ਦੇਖੋ ਤੁਸੀਂ ਆਹ ਲਾ ਰੱਖਿਆ ਹੋਗਾ ਲਿਫਾਫੇ ਨਹੀਂ ਲਈ, ਆ ਵੀ ਨਵੇਂ ਖੜੇ ਹੈਗੇ ਹਾਲੈਂਡ ਹਨਾ, ਛਪੰਜਾ ਵੀਹ ਛੱਤੀ ਤੀਹ ਆ ਪਚਵੰਜਾ ਆ ਗਿਆ।
ਓਰੀਜਨਲ ਲੁੱਕ 'ਚ ਹੀ ਤਿਆਰ ਕਰਨਾ ਬਾਈ ਇਹ ਵੀ। ਹਾਂਜੀ ਹਾਂ, ਹਜੇ ਲਿਫਾਫੇ ਵੀ ਨਹੀਂ ਲਏ। ਹਾਂਜੀ ਹਾਂਜੀ, ਛੱਤੀ ਤੀਹ ਬਾਈ। ਹਾਂਜੀ, ਇਹ ਬਾਈ ਇਹਨਾਂ ਦੇ ਆਪਾਂ ਸਿਸਟਮ ਲਾਉਣੇ ਆ, ਜਿਹੜੀ ਚੀਜ਼ ਆਪਾਂ ਮੇਨ ਕਰਦੇ ਆ ਤੁਹਾਨੂੰ ਪਤਾ ਹੀ ਆ ਵੀ ਡਾਊਨ ਸੀਲਿੰਗ ਵਗੈਰਾ ਕਰਨੀ ਹੈ।
ਤੇ ਇਹ ਕਿਵੇਂ ਆ ਬਾਈ?
ਜਿਵੇਂ ਆਹ ਨਾਟੇ ਦੇ ਹੋਇਆ ਸਮਾਨ ਜਾਂ ਉਹ ਪਰਾਂ ਖੜਾ ਨੌ ਸੌ ਉਣਹੱਤਰ, ਇਹਨਾਂ ਦੇ ਡਾਊਨ ਸੀਲਿੰਗ ਹੋ ਗਈ, ਵੱਡੇ ਸਿਸਟਮ ਹੋ ਗਏ ਬਾਈ, ਮੂਹਰੇ ਬੰਪਰ ਵੇਟ ਹੋ ਗਏ ਤੇ
ਹਾਂਜੀ ਬਾਈ। ਹਾਂਜੀ। ਹੂੰ। ਹਾਂਜੀ। ਅੱਛਾ, ਸਾਰਾ ਜਿਵੇਂ ਲਾ ਕੇ ਵਧੀਆ ਐ ਕਰਦੇ ਨਾ,
ਹਾਂਜੀ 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 ਕੰਪਲੀਟ ਕਰ ਦੇਣੇ ਹੈਗੇ ਟਰੈਕਟਰ ਸਾਰਾ ਜਮਾ ਜਮਾ ਬਾਈ, ਉਵੇਂ ਕੰਪਲੀਟ ਕਰਨੇ ਹੈਗੇ ਇਹ ਸਾਰੇ।
ਉਹ ਲਾਈਟਾਂ ਲੂਟਾਂ ਡਾਊਨ ਸੀਲਿੰਗ ਸਾਰੀਆਂ ਉਹ ਵੀ ਜਗੂਗਾ। ਲੈ ਇਹਦਾ ਮਤਲਬ
ਇਹਦੇ ਜਿਵੇਂ ਇਹਦੇ ਤਾਂ ਮਗਰਾੜਾ ਕੰਪਨੀ 'ਚ ਆਉਂਦੇ ਆ ਬਾਈ, ਇਹਦੇ ਮਗਰਾੜਾ ਵਗੈਰਾ ਵੀ ਲਾਉਣੇ ਹੈਗੇ ਆਪਾਂ।
ਹਾਂ ਬਾਈ, ਇਹਦੇ ਮਡਗਾੜ ਲੱਗ ਜਾਣੇ ਤੇ ਬੰਪਰ ਲਾਉਣਾ ਬਾਈ ਮੂਹਰੇ।
ਹਾਂ, ਮੂਹਰੇ ਇਹਦੇ ਬਾਈ ਬੰਪਰ ਲਾਉਣਾਗਾ।
ਠੀਕ ਹੈ।
ਹਾਂ
ਲੈ ਵੀ ਕਈ ਵਾਰੀ ਬੰਦਾ ਹਨਾ ਕਹਿੰਦਾ ਵੀ ਆਪਾਂ ਮੋਡੀਫਿਕੇਸ਼ਨ ਕਰਾਉਣੀ ਹੈ, ਟਰੈਕਟਰ ਲਿਆਉਂਦਾ ਹੁੰਦਾ ਪਰ ਏਜੰਸੀ 'ਚ ਨਵਾਂ ਜੌਨ ਡੀਅਰ ਲੈ ਲਓ, ਭਾਂਦੀ ਭਾਂਦੀ ਹਾਲੈਂਡ ਲੈ ਲਓ, ਭਾਂਦੀ ਸਵਰਾਜ ਲੈ ਲਓ, ਜੇ ਬਣਾਉਣੀ ਹੈ ਗੱਲ ਸਿਰਾ ਵੀ ਪਿੰਡ 'ਚ ਹੋਣ ਗੱਲਾਂ ਵੀ ਫਲਾਨੇ ਸਿਉਂ ਦਾ ਟਰੈਕਟਰ ਲੰਘਿਆ ਸੀ ਤਾਂ ਫਲਾਨੇ ਸਿਉਂ ਦੇ ਘਰੇ ਟਰੈਕਟਰ ਖੜਾ ਇਹੋ ਜਿਹਾ ਆਸੇ ਪਾਸੇ ਪਿੰਡਾਂ 'ਚ ਹੈ ਨਹੀਂ, ਚੁੱਪ ਕਰਕੇ ਕਪਤਾਨ ਕੋਲੇ ਆ ਜਾਓ, ਭਾਰੇ ਵਾਲੇ ਕੋਲੇ।
ਹਾਂਜੀ,
ਤੇ ਇਹ ਪਿੰਡ ਬਈ ਮਤਲਬ ਮਾਨਸਾ ਰੋਡ ਤੇ, ਮੋ ਬਠਿੰਡਾ ਰੋਡ ਤੇ ਉੱਥੇ ਹੀ ਪੈਂਦਾ ਗਾ।
ਇਹ ਬਠਿੰਡਾ ਤੋਂ ਮਾਨਸਾ ਰੋਡ ਤੇ। ਹਾਂਜੀ ਹਾਂਜੀ
ਬਾਕੀ ਨੰਬਰ ਦਿੱਤੇ ਹੋਏ ਆ, ਤੁਸੀਂ ਕਾਲ ਕਰ ਲਿਓ।
ਹਾਂਜੀ
ਮੈਨੂੰ ਲੱਗਦਾ ਵੀ ਯਾਰ ਇਹੋ ਜਿਹੀ ਮੋਡੀਫਿਕੇਸ਼ਨ ਜਿਹੜੇ ਡਾਊਨ ਸੀਲਿੰਗ ਦੀ ਨਹੀਂ ਕੀਤੀ ਹੋਣੀ ਅੱਜ ਤੱਕ ਕਿਸੇ ਨੇ, ਬਹੁਤ ਸੋਹਣੀ ਕਰਦਾ ਬਾਈ। ਤੇ ਵੱਡੇ ਵੱਡੇ ਯੂਟਿਊਬਰ ਹਿੰਦੀ ਵਾਲੇ ਆ ਮਤਲਬ ਇੱਥੋਂ ਤੱਕ ਅਪਰੋਚ ਕਰਦੇ ਆ ਵੀ ਟਰੈਕਟਰ ਬਾਈ ਕਰਾਉਣਾ ਤਾਂ ਤੇਰੇ ਤੋਂ ਹੀ ਤਿਆਰ ਕਰਾਉਣਾਗਾ, ਜਿਵੇਂ ਬੈਠ ਕੇ ਗੱਲਾਂ ਹੁੰਦੀਆਂ ਇਹ 'ਚ ਕੋਈ ਚਲੋ ਜੇ ਬਾਈ ਦੱਸ ਸਕਦਾ ਆਪਾਂ ਕਹਿ ਦਿੰਦੇ ਵੀ ਵਡਿਆਈ ਕਰਦਾਗਾ।
ਹਾਂਜੀ।
ਤੇ ਮੈਂ ਚਲੋ ਯਾਰ ਬਾਈ ਦਾ ਹਨਾ ਜਿਹੜੀ ਮਿਹਨਤ ਕਰ ਰਿਹਾ ਹੈਗਾ ਉਹਨੂੰ ਸਲਾਮ ਹੈ। ਬਹੁਤ ਸੋਹਣਾ ਆਹ ਟਰੈਕਟਰ ਜੇ ਮੈਨੂੰ ਲੱਗਦਾ ਛਤਰੀ ਡਾਊਨ ਸੀਲਿੰਗ ਲਾ ਕੇ ਮਿਊਜ਼ਿਕ ਸਿਸਟਮ ਲਾ ਕੇ ਐਂ ਬਣ ਜਾਊਗਾ ਤਾਂ ਬਹੁਤ ਸੋਹਣਾ ਲੱਗੂਗਾ। ਜੇ ਆਪਾਂ ਕਹੀਏ ਵੀ ਨਵੀਂ ਚੀਜ਼ ਤੇ ਪੈਸੇ ਲਾਏ ਜੇ ਸੋਹਣਾ ਬਣਾਉਣਾ ਤਾਂ ਬਾਈ ਕੋਲੇ ਅੱਖਾਂ ਮੀਚ ਕੇ ਲਿਆਓ, ਤੁਹਾਨੂੰ ਲਾਂਭਾ ਨਹੀਂ ਆਊਗਾ ਕਿਸੇ ਗੱਲ ਦਾ।
ਬਾਕੀ ਬਲਜਿੰਦਰ ਬਾਈ ਆਪਣੇ ਚਲੋ ਇੱਥੇ ਪੰਜਾਬ ਦੇ ਤਾਂ ਹੈਗੇ ਨੇ, ਤੁਹਾਨੂੰ ਪਤਾ ਹੀ ਹੈ, ਜਿਵੇਂ ਬਾਈ ਗੁਲਾਬ ਸਿੱਧੂ ਹੋ ਗਿਆ ਹਨਾ, ਗਿੱਲ ਰੌਂਤਾ ਹੋ ਗਿਆ, ਬਾਈ ਭਾਨਾ ਸਿੱਧੂ, ਲੱਖਾ ਸਿਧਾਣਾ, ਜਿੰਨੀਆਂ ਵੀ ਬਾਈ ਨਾਮੀ ਚਿਹਰੇ ਨੇ ਹਨਾ, ਸਾਰੇ ਆਪਣੇ ਕੋਲੇ ਆਏ ਨੇ, ਕੰਮ ਕਰਵਾ ਕੇ ਲਗਏ ਨੇ।
ਹਾਂਜੀ ਹਾਂਜੀ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਾਈ।
ਤੇ ਆਪਣੇ ਕੋਲੇ ਬਾਈ ਹੁਣ ਕਾਲ ਆਈ ਹੈਗੀ, ਸ਼ਾਇਦ ਛੇਤੀ ਆਪਣਾ ਨਾ ਜਿਵੇਂ ਕਹਿੰਦੇ ਹੁੰਦੇ ਨੇ ਬਾਲੀਵੁੱਡ ਹੋ ਗਿਆ ਹਨਾ, ਬੰਬੇ ਵਾਲਾ, ਉੱਥੇ ਵੀ ਆਪਣਾ ਟਰੈਕਟਰ ਜਾ ਰਿਹਾ ਬਾਈ।
ਹੂੰ ਬੰਬੇ ਵਾਲਾ, ਕਿਆ ਬਾਤ ਹੈ।
ਧਰਮਿੰਦਰ ਨੀ ਗਾ, ਧਰਮਿੰਦਰ ਜਿਹੜੇ ਹੈਗੇ ਨੇ ਆਪਣੇ ਇੰਡਸਟਰੀ ਦੇ ਕਿੰਗ ਹੀ ਨੇ, ਦਿਓਲ ਸਾਹਿਬ ਹਨਾ, ਉਹਨਾਂ ਦੇ ਫਾਰਮ ਦੇ ਵਿੱਚ ਇੱਕ ਟਰੈਕਟਰ ਜਾਣਾ ਬਾਈ ਆਪਣੇ ਤੋਂ।
ਦਿਓਲ, ਦਿਓਲ ਫੈਮਿਲੀ। ਹੂੰ ਕਿਆ ਬਾਤ ਹੈ।
ਉਹਨਾਂ ਨੇ ਮਤਲਬ ਉਹਨਾਂ ਦੇ ਮੈਨੂੰ ਨਹੀਂ ਪਤਾ ਕੌਣ ਸੀਗੇ, ਕੁਲੀਗ ਸੀਗੇ, ਉਹਨਾਂ ਦੀ ਕਾਲ ਆਈ ਹੈਗੀ ਤੇ ਉਹਨਾਂ ਨੇ ਕਿਤੇ ਦੇਖਿਆ ਹੋਊ ਆਪਣਾ ਕੰਮ, ਉਹ ਡਾਊਨ ਸੀਲਿੰਗ ਵਗੈਰਾ ਡੈਕ ਜਿਹੜੀ ਆਪਣੀ ਮੇਨ ਚੀਜ਼ ਆ, ਉਹਨਾਂ ਨੇ ਉਹ ਕਹਿੰਦੇ ਉਵੇਂ ਟਰੈਕਟਰ ਇੱਕ ਤਿਆਰ ਕਰਾ ਕੇ ਰੀਜਨਲ ਲੈ ਕੇ ਜਾਣਾ ਸੀ ਫਾਰਮ ਦੇ ਵਿੱਚ।
ਹੂੰ ਹੂੰ ਲੈ ਕੇ ਜਾਣਾ। ਜਦੋਂ ਗੱਲਾਂ ਪੰਜਾਬ ਤੋਂ ਬਾਹਰ ਹੋਣ ਲੱਗ ਜਾਣ ਤਾਂ ਸਮਝ ਲਓ ਬੰਦੇ ਦੇ ਵਿੱਚ ਕੁਆਲਿਟੀ ਹੈਗੀ ਆ, ਕਲਾ ਹੈਗੀ ਆ। ਤੇ ਮੈਂ ਵੀ ਇਹੀ ਬੇਨਤੀ ਕਰਦਾ ਨਾ, ਜਦੋਂ ਆਪਣਾ ਪੰਜਾਬ ਦਾ ਕੋਈ ਹਨਾ ਇੰਨਾ ਮਿਹਨਤ ਕਰਦਾ ਬੰਦਾ ਤਾਂ ਉਹਦੀ ਸਪੋਰਟ ਕਰਿਆ ਕਰੋ, ਜੈਲਸੀ ਨਾ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਤੇ ਬਾਕੀ ਜਿਵੇਂ ਮੈਂ ਸਟੋਰੀ ਦੱਸੀ ਆ ਬਾਈ ਨੇਵੀ ਚੋਂ ਜਿਵੇਂ ਜੌਬ ਸੀਗੀ ਛੱਡ ਕੇ ਆਇਆ, ਤਾਂ ਉਹ ਆਪਾਂ ਕਦੇ ਵੀਡੀਓ ਫੇਰ ਕਰਾਂਗੇ, ਤੁਹਾਨੂੰ ਸਾਰੀ ਸਟੋਰੀ ਸਮਝਾਵਾਂਗੇ। ਹੋ ਸਕਦਾ ਬਾਈ ਸਾਡਾ ਲਖਵਿੰਦਰ ਕਰ ਜੇ ਪਹਿਲਾਂ ਤੇ ਹੋਰ ਵੀ ਗੱਲਾਂ। ਤੇ ਬਾਕੀ ਆਹ ਮੋਡੀਫਿਕੇਸ਼ਨ ਆ ਬਾਈ ਦਿਖਾਉਣੀ ਸੀਗੀ, ਸ਼ੇਅਰ ਵੀਡੀਓ ਤੁਸੀਂ ਆਪੇ ਕਰ ਦੇਣਾ, ਕਹਿਣ ਦੀ ਸਾਨੂੰ ਲੋੜ ਨਹੀਂ। ਤੇ ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ, thank you, thank you ਜੀ।
ਹਾਂਜੀ ਹਾਂਜੀ, ਤੇ ਮਿਲਦੇ ਆ ਫਿਰ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।